ਪਹਿਲੀ ਗੱਲ ਤਾਂ ਬਾਈ ਇਹਨੂੰ ਬੰਦ ਕਰੋ ਜੀ।
ਅੱਛਾ, ਧੂਣੀ ਨੂੰ।
ਜੇ ਮੈਨੂੰ ਕੋਲੇ ਖਲਿਆਰਨਾ ਨਾ ਜੀ,
ਉਹ ਨਹੀਂ ਨਹੀਂ ਬਾਈ ਯਾਰ,
ਹਾਂ
ਇਹਨੂੰ ਬੰਦ ਕਰੋ, ਮੈਨੂੰ ਸੇਕ ਜਿਹਾ ਆਉਂਦਾ ਜੀ। ਮੈਂ ਤਾਂ ਕਹਿੰਦਾ ਜਾਂ ਪਿੱਛੇ ਨੂੰ ਹੋ ਜਾਏ ਯਾਰ।
ਨਹੀਂ ਯਾਰ ਬਾਈ, ਸਾਨੂੰ ਠੰਡ ਲੱਗਦੀ ਯਾਰ।
ਡਰਾਈਵਰੀ ਮਹਿਕਮੇ 'ਚ ਆ ਗਿਆ ਤੇ ਮੁੜ ਕੇ ਮੈਨੂੰ ਅਕਲ ਕਾਨ ਜੀ ਆਉਣ ਲੱਗ ਪਈ, ਮੈਨੂੰ ਬਾਹਾਂ ਜਿਹੀਆਂ ਚੜਾ ਕੇ ਜੀਆਂ ਰੱਖਣੀਆਂ ਬਹੁਤ ਮਹਿਸੂਸ ਜਿਹੀਆਂ ਹੁੰਦੀਆਂ ਜੀ।
ਹਾਂ। ਅੱਛਾ।
ਫਿਰ ਉਹ ਤੋਂ ਬਾਅਦ ਫਿਰ ਮੈਂ ਲੰਡੀਆਂ ਬਾਹਾਂ ਜਿਹੀਆਂ 'ਚ ਹੀ ਹੋਣ ਲੱਗ ਪਿਆ ਜੀ। ਹੁਣ ਆਹ ਬੱਚਿਆਂ ਨੇ ਬਣਾ ਕੇ ਦਿੱਤੇ ਵਿਆਹ ਸ਼ਾਦੀਆਂ 'ਚ, ਆ ਵਢਾ ਕੇ ਫਿਰ ਛੋਟੇ ਕਰਾਈਆਂ ਜੀ।
ਹੂੰ। ਅੱਛਾ, ਅੱਧੀਆਂ ਬਾਹਾਂ ਦਾ ਕਰਾਤਾ।
ਹਾਂ ਜੀ।
ਜਦੋਂ ਸੁਬਾਹ ਉੱਠਦੇ ਹੋ, ਸੁਬਾਹ ਸੁਬਾਹ ਤਾਂ ਬਹੁਤ ਠੰਡ ਹੁੰਦੀ ਹੈ ਜੀ।
ਨਹੀਂ, ਸੁਬਾਹ ਸੁਬਾਹ ਬਾਕਾ ਇੰਨੀ ਨਹੀਂ ਹੁੰਦੀ, ਕਿਉਂਕਿ ਆਹ ਪਾਣੀ ਜੇ ਮੈਂ ਗਰਮ ਨਾਲ ਨਹਾਊਂਗਾ ਜੀ, ਮੇਰੇ ਪਿੰਡੇ 'ਚ ਚੰਗਿਆੜੇ ਨਿਕਲਣ ਲੱਗ ਪੈਣਗੇ।
ਹੂੰ। ਜਿਵੇਂ ਮੇਰੇ ਤਿੰਨ ਚਾਰ ਕੱਪੜੇ ਪਾਏ ਆ, ਮੈਨੂੰ ਠੰਡ ਲੱਗ ਰਹੀ ਆ। ਤੁਹਾਨੂੰ ਇਸ ਟਾਈਮ ਕਿੰਨੀ ਕੁ ਲੱਗ ਰਹੀ ਹੈ, ਕਿੰਨਾ ਕੁ ਲੱਗ ਰਿਹਾ ਮੌਸਮ ਠੰਡਾ?
ਹਾਂਜੀ ਹਾਂਜੀ। ਨਹੀਂ, ਕੋਈ ਬਾਤ ਨਹੀਂ, ਜਮਾ ਹੀ ਨਹੀਂ, ਮੈਨੂੰ ਐਂ ਲੱਗਦਾ ਵੀ ਏਸੀ 'ਚ ਬੈਠੇ ਆ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਆਪਾਂ ਕਹਿੰਦੇ ਆ ਵੀ ਦੁਨੀਆ ਬਹੁਤ ਵੱਡੀ ਆ, ਦੁਨੀਆ ਦੇ ਵਿੱਚ ਬਹੁਤ ਵੱਖਰੇ ਵੱਖਰੇ ਰੰਗ ਆ, ਹਰੇਕ ਦਾ ਵੱਖਰਾ ਵੱਖਰਾ ਸੁਭਾਅ, ਕਿੰਨਾ ਕੁਛ ਹੀ ਆ। ਗੁਰਬਾਣੀ ਦੇ ਵਿੱਚ ਵੀ ਲਿਖਿਆ ਕਿ 84 ਲੱਖ ਜੂਨਾਂ, ਤੇ ਮੈਨੂੰ ਲੱਗਦਾ ਜਿੰਨਾ ਵੱਡੀ ਦੁਨੀਆ ਉਨੇ ਹੀ ਇਹ ਚ ਰੰਗ ਸੱਚੀ ਬਹੁਤ ਆ। ਅੱਜ ਆਪਾਂ ਇੱਕ ਤੁਹਾਨੂੰ ਇਹੋ ਜਿਹੇ ਸ਼ਖਸ ਨਾਲ ਮਿਲਾਉਣਾ ਕਿ ਇੰਨੀ ਠੰਡ ਦੇ ਵਿੱਚ ਉਹਨੂੰ ਬਿਲਕੁਲ ਵੀ ਠੰਡ ਨਹੀਂ ਲੱਗਦੀ। ਮੇਰੇ ਕੋਟ ਪਾਇਆ, ਕੱਪੜੇ ਪਾਏ ਆ ਤੇ ਇਹ ਲਿਆ, ਮੈਨੂੰ ਫਿਰ ਵੀ ਠੰਡ ਲੱਗ ਰਹੀ ਆ। ਤੇ ਆਪਾਂ ਜਿਨ੍ਹਾਂ ਨੂੰ ਤੁਹਾਨੂੰ ਅੱਜ ਮਿਲਾਉਣਾ, ਉਹ ਇਸ ਟਾਈਮ ਬਿਲਕੁਲ ਵੀ ਠੰਡ ਨਹੀਂ ਮੰਨ ਰਹੇ। ਤੇ ਆਪਾਂ ਬਾਈ ਜੀ ਹੁਣਾਂ ਦੇ ਨਾਲ ਆ। ਬਾਈ ਦਾ ਨਾਮ ਹੈਗਾ ਸੇਵਕ ਸਿੰਘ, ਇਹ ਡਰਾਈਵਰ ਆ। ਲੋਪੋ ਤੋਂ ਜਦੋਂ ਬਾਘੇ ਪੁਰਾਣੇ ਨੂੰ ਤੁਸੀਂ ਬੱਸਾਂ 'ਚ ਸਫ਼ਰ ਕਰੋਗੇ ਕਦੇ ਤਾਂ ਤੁਹਾਨੂੰ ਇਹ ਬਾਈ ਜੀ ਮਿਲ ਜਾਣਗੇ ਅਕਸਰ ਹੀ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਨਹੀਂ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਸਰ। ਜੀ ਬਾਈ ਇਹ
ਪਹਿਲੀ ਗੱਲ ਤਾਂ ਬਾਈ ਇਹਨੂੰ ਬੰਦ ਕਰੋ ਜੀ।
ਅੱਛਾ, ਧੂਣੀ ਨੂੰ।
ਜੇ ਮੈਨੂੰ ਕੋਲੇ ਖਲਿਆਰਨਾ ਨਾ ਜੀ,
ਉਹ ਨਹੀਂ ਨਹੀਂ ਬਾਈ ਯਾਰ,
ਹਾਂ।
ਇਹਨੂੰ ਬੰਦ ਕਰੋ, ਮੈਨੂੰ ਸੇਕ ਜਿਹਾ ਆਉਂਦਾ ਜੀ। ਮੈਂ ਤਾਂ ਕਹਿੰਦਾ ਜਾਂ ਪਿੱਛੇ ਨੂੰ ਹੋ ਜਾਏ ਯਾਰ।
ਨਹੀਂ ਯਾਰ ਬਾਈ, ਸਾਨੂੰ ਠੰਡ ਲੱਗਦੀ ਯਾਰ।
ਨਹੀਂ,
ਨਹੀਂ, ਜਰਾ ਇੱਧਰ ਨੂੰ ਹੋ ਕੇ ਕਰ ਲਈਏ ਨਾ, ਫੇਰ
ਇੱਧਰ ਨਹੀਂ, ਤੂੰ ਸਾਨੂੰ
ਆ ਥੋੜਾ ਆਪਾਂ ਇੱਧਰ
ਗੱਲ ਬਣੂਗੀ ਜੀ।
ਠੰਡ ਲੱਗਦੀ ਯਾਰ,
ਨੂੰ ਹੋ ਜਾਂਦੇ ਆ, ਠੰਡ ਕਾਫੀ ਆ ਜੀ, ਸਾਨੂੰ ਬਹੁਤ
ਹਾਂ ਜੀ, ਹਾਂ ਜੀ।
ਸਾਨੂੰ ਠੰਡ
ਨਹੀਂ, ਮੈਨੂੰ
ਲੱਗ ਰਹੀ ਆ।
ਲੱਗੀ ਜਾਂਦੀ ਹੈ।
ਇਹ ਸੇਕ ਬਾਹਲਾ ਮਾਰਦਾ ਜੀ।
ਚਲੋ ਆਪਾਂ ਨੂੰ ਪਹਿਲਾ ਸਬੂਤ ਤਾਂ ਇੱਥੋਂ ਹੀ ਮਿਲ ਗਿਆ, ਬਾਈ ਨੂੰ ਇੰਨੀ ਕੁ ਅੱਗ ਦਾ ਸੇਕ ਮਾਰਦਾ, ਇੰਨੀ ਠੰਡ ਆ ਤੇ ਬਾਈ ਨੂੰ ਠੰਡ ਨਹੀਂ ਲੱਗ ਰਹੀ।
ਹਾਂ ਜੀ, ਹਾਂ ਜੀ।
ਬਾਈ ਕਿਉਂ ਆ, ਠੰਡ ਕਾਹਤੋਂ ਨਹੀਂ ਲੱਗ ਰਹੀ ਤੁਹਾਨੂੰ?
ਇਹ ਜੀ ਪ੍ਰਮਾਤਮਾ ਦੀ ਕਿਰਪਾ ਹੀ ਆ ਜੀ, ਸੱਚਿਆ ਪਾਤਸ਼ਾਹ ਦੀ, ਸ਼ੁਰੂ ਤੋਂ ਹੀ ਆ ਜੀ।
ਅੱਛਾ,
ਹਾਂ ਜੀ, ਉਹਨਾਂ ਦੀ ਕਿਰਪਾ ਹੈ ਪ੍ਰਮਾਤਮਾ ਦੀ, ਬਚਪਨ ਤੋਂ ਹੀ ਜੀ।
ਬਚਪਨ ਤੋਂ ਹੀ।
ਆਪਾਂ ਹਕਾਰ ਨਹੀਂ ਕਰਦੇ, ਕੋਈ ਮਾਣ ਨਹੀਂ ਕਰਦੇ ਜੀ, ਉਹ ਤਾਂ ਉਹਦੀ ਦਇਆ ਪ੍ਰਮਾਤਮਾ ਦੀ।
ਹੂੰ। ਅੱਛਾ, ਕਦੋਂ ਤੁਹਾਨੂੰ ਇਹ ਲੱਗਿਆ ਵੀ ਯਾਰ ਵੀ ਮੈਂ ਤਾਂ ਅੱਧੀ ਬਾਂਹ 'ਚ ਹੀ ਰਹਿਣਾ ਚਾਹੀਦਾ, ਵੀ ਐਂ ਠੀਕ ਆ?
ਮੈਂ ਹੀ ਜੋ ਪਹਿਲਾਂ ਤਾਂ ਸੀਗਾ ਕਿਤੇ ਮਾੜੇ ਮੋਟੇ ਪਾ ਲਈਦੇ ਸੀ, ਕਿਤੇ ਮੁੜ ਕੇ ਜਦੋਂ ਜਦੀ ਡਰਾਈਵਰੀ ਮਹਿਕਮੇ 'ਚ ਆ ਗਿਆ ਤੇ ਮੁੜ ਕੇ ਮੈਨੂੰ ਅਕਲ ਕਾਨ ਜੀ ਆਉਣ ਲੱਗ ਪਈ, ਮੈਨੂੰ ਬਾਹਾਂ ਜਿਹੀਆਂ ਚੜਾ ਕੇ ਜੀਆਂ ਰੱਖਣੀਆਂ ਬਹੁਤ ਮਹਿਸੂਸ ਜਿਹੀਆਂ ਹੁੰਦੀਆਂ ਸੀ।
ਹਾਂ। ਅੱਛਾ।
ਫਿਰ ਉਹ ਤੋਂ ਬਾਅਦ ਫਿਰ ਮੈਂ ਲੰਡੀਆਂ ਬਾਹਾਂ ਜਿਹੀਆਂ 'ਚ ਹੀ ਹੋਣ ਲੱਗ ਪਿਆ ਜੀ।
ਅੱਛਾ।
ਹੁਣ ਆਹ ਬੱਚਿਆਂ ਨੇ ਬਣਾ ਕੇ ਦਿੱਤੇ ਵਿਆਹ ਸ਼ਾਦੀਆਂ 'ਚ, ਆ ਵਢਾ ਕੇ ਫਿਰ ਛੋਟੇ ਕਰਾਈਆਂ ਜੀ।
ਹੂੰ। ਅੱਛਾ, ਅੱਧੀਆਂ ਬਾਹਾਂ ਦਾ ਕਰਾਤਾ।
ਹਾਂ ਜੀ।
ਨਹੀਂ, ਜਦੋਂ ਸੁਬਾਹ ਉੱਠਦੇ ਹੋ, ਸੁਬਾਹ ਸੁਬਾਹ ਤਾਂ ਬਹੁਤ ਠੰਡ ਹੁੰਦੀ ਹੈ ਜੀ।
ਨਹੀਂ, ਸੁਬਾਹ ਸੁਬਾਹ ਬਾਕਾ ਇੰਨੀ ਨਹੀਂ ਹੁੰਦੀ, ਕਿਉਂਕਿ ਜਾਣੀ ਕੱਪੜੇ ਭਿੱਜਣ ਦੇ ਮਾਰੇ ਤੇ ਕੇਰਾ ਮਾੜੀ ਜੀ ਬਸ ਦੁੱਧ ਲੈਣ ਜਾਂਦੇ ਖੇਤੋਂ, ਵੀ ਆਪਣਾ ਲਾਇਆ ਖੇਤ ਵੀ ਪਸ਼ੂ ਨਹੀਂ ਰੱਖੇ ਗਏ ਵੀ ਦੋ ਜੀ ਕਰਕੇ, ਤੇ ਉਦੋਂ ਕਿਹਾ ਵੀ ਕੱਪੜੇ ਭਿੱਜਣ ਨਾ ਤੇ ਲੋਈ ਮਾੜੀ ਜਿਹੀ ਰਜੇ ਤੇ ਆ ਕੇ ਲਾ ਦੇਣੀ ਹੈ।
ਹਾਂ। ਹੂੰ ਹੂੰ ਹੂੰ। ਹਾਂ। ਅੱਛਾ, ਆਪਾਂ ਅੱਗ ਤੋਂ ਥੋੜਾ ਫਿਰ ਇੱਧਰ ਨੂੰ ਹੋ ਜਾਈਏ, ਧੂੰਆਂ ਆਉਂਦਾ, ਇੱਧਰ ਨੂੰ ਹੋ ਜਾਈਏ ਜੀ।
ਹਾਂ
ਸਾਨੂੰ ਤਾਂ ਯਾਰ ਠੰਡ ਲੱਗਦੀ ਆ, ਇਹ ਬੰਦਾ
ਤੁਸੀਂ ਖੜੋ ਜੀ, ਆਪਾਂ ਅੱਗ ਤੋਂ ਦੂਰ ਹੋ ਗਏ ਆ ਜੀ।
ਹਾਂਜੀ ਹਾਂਜੀ ਹਾਂਜੀ।
ਦੂਰ ਨਹੀਂ ਹੋ ਸਕਦੇ। 4 ਵਜੇ ਅਸੀਂ ਉੱਠਦੇ ਆ ਯਾਰ।
ਤੇ ਆਪਾਂ ਨੂੰ ਕੋਈ ਇਹੋ ਜਿਹਾ ਨਹੀਂ ਗਾ ਜੀ, ਰਾਤ ਨੂੰ ਵੀ ਇਕੱਲੇ ਕੰਬਲ 'ਚ ਹੀ ਹੁੰਨੇ ਆ, ਕੋਈ ਰਜਾਈ ਨਹੀਂ, ਕੱਪਾ ਨਹੀਂ, ਕੁਛ ਨਹੀਂ ਗਾ ਜੀ।
ਹਾਂ। ਹੂੰ ਹੂੰ ਹਾਂ। ਅੱਛਾ, ਫਿਰ ਤੁਸੀਂ ਪਾਣੀ ਕਿਹੜੇ ਨਾਲ ਨਹਾਉਂਦੇ ਹੋ? ਗਰਮ ਨਾਲ ਨਹਾਉਂਦੇ ਹੋ ਹੁਣ ਕਿ?
ਨਾ ਪਾਣੀ ਜੇ ਮੈਂ ਗਰਮ ਨਾਲ ਨਹਾਊਂਗਾ ਜੀ, ਮੇਰੇ ਪਿੰਡੇ 'ਚ ਚੰਗਿਆੜੇ ਨਿਕਲਣ ਲੱਗ ਪੈਣਗੇ।
ਹੂੰ। ਅੱਛਾ।
ਨਾਰਮਲ ਪਾਣੀ ਨਾਲ ਨਹਾਉਣਾ, ਜਿੰਨੇ ਕੁ ਜਾਂਦੀ ਆਪਾਂ ਕੋਸਾ ਪਾਣੀ ਪੀਂਦੇ ਆ, ਇੰਨੇ ਕੁ ਨਾਲ ਨਹਾਉਣਾ।
ਹੂੰ। ਅੱਛਾ,
ਹਾਂ ਜੀ।
ਤੇ ਫਿਰ ਜਦੋਂ ਬਾਈ ਜਿਵੇਂ ਹੁਣ ਇੰਨੀ ਠੰਡ ਦੇ ਵਿੱਚ ਤਾਂ ਤੁਹਾਨੂੰ ਠੰਡ ਲੱਗਦੀ ਨਹੀਂ, ਗਰਮੀ 'ਚ ਫਿਰ ਕੀ ਹਾਲ ਹੁੰਦਾ ਤੁਹਾਡਾ?
ਗਰਮੀ 'ਚ ਮੈਂ ਮੇਰੇ ਬੱਸ ਤੇ ਡਰਾਈਵਰੀ ਕਰਦੇ ਤੇ ਪੱਖਾ ਚੱਲਦਾ ਹੀ ਰਹਿੰਦਾ ਜੀ 24।
24 ਘੰਟੇ ਪੱਖਾ ਚਲਾਉਂਦੇ ਆ ਫਿਰ ਹੈ?
ਹਾਂ ਜੀ ਹਾਂ। ਤੇ ਘਰੇ ਵੀ ਏਸੀ ਤੋਂ ਬਿਨਾਂ ਨਹੀਂ ਸਾਰਦੇ ਜੀ, ਏਸੀ ਚੱਲੀ ਜਾਣਾ ਜੀ।
ਪੱਕਾ ਏਸੀ।
ਹਾਂ, 24 ਘੰਟੇ ਚੱਲਦਾ ਜੀ ਏਸੀ।
ਹੁਣ ਜਿਵੇਂ ਮੇਰੇ ਤਿੰਨ ਚਾਰ ਕੱਪੜੇ ਪਾਏ ਆ, ਮੈਨੂੰ ਠੰਡ ਲੱਗ ਰਹੀ ਆ, ਤੁਹਾਨੂੰ ਇਸ ਟਾਈਮ ਕਿੰਨੀ ਕੁ ਲੱਗ ਰਹੀ ਹੈ, ਕਿੰਨਾ ਕੁ ਲੱਗ ਰਿਹਾ ਮੌਸਮ ਠੰਡਾ?
ਹਾਂਜੀ ਹਾਂਜੀ। ਨਹੀਂ ਕੋਈ ਬਾਤ ਨਹੀਂ, ਜਮਾ ਹੀ ਨਹੀਂ, ਮੈਨੂੰ ਐਂ ਲੱਗਦਾ ਵੀ ਏਸੀ 'ਚ ਬੈਠੇ ਆ।
ਅੱਛਾ,
ਹਾਂ ਵੀ ਇਕੱਲੇ ਥੱਲੇ ਬੜੈਣੀ ਹੈ, ਕੋਈ ਲੀੜਾ ਨਹੀਂ ਲੱਤਾ ਨਹੀਂ, ਮੈਨੂੰ ਐਂ ਲੱਗਦਾ ਵੀ ਮੈਂ ਏਸੀ 'ਚ ਹੀ ਬੈਠਾ।
ਹਾਂ ਹਾਂ। ਅੱਛਾ, ਜੇ ਹੁਣ ਮਤਲਬ ਤੁਸੀਂ ਕਹਿ ਲਈਏ ਵੀ ਕੱਲੀ ਬਨੈਣ 'ਚ ਵੀ ਗੇੜਾ ਕੱਢ ਸਕਦੇ ਹੋ, ਕੋਈ ਏਡਾ ਚੱਕਰ ਨਹੀਂ ਹੈ।
ਹਾਂ ਜੀ ਹਾਂ, ਕੋਈ ਕਰ ਚੱਕਰ ਨਹੀਂ ਆ, ਉਹ ਮਹਾਰਾਜ ਦੀ ਕਿਰਪਾ ਸੱਚਾ ਪਾਤਸ਼ਾਹ ਦੀ।
ਹੂੰ। ਇੱਥੇ ਨਾ ਜਦੋਂ ਮੈਂ ਤੁਹਾਨੂੰ ਪਹਿਲੇ ਦਿਨ ਦੇਖਿਆ ਸੀਗਾ ਤੇ ਤੁਸੀਂ ਸਾਹਮਣੇ ਤੋਂ ਆਉਂਦੇ ਸੀ ਤੇ ਡਰਾਈਵਰ ਇੱਕ ਕਹਿੰਦਾ ਆਹ ਬੰਦਾ ਸਾਡਾ ਝੋਟਾ ਹੀ ਆ, ਕਹਿੰਦਾ ਇਹਨੂੰ ਠੰਡ ਨਹੀਂ ਲੱਗਦੀ।
ਹਾਂਜੀ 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 ਹਾਂਜੀ। ਵੈਸੇ ਮੈਨੂੰ ਬਹੁਤ ਵਾਰੀ ਇਹਨਾਂ ਨੇ ਕਿਹਾ, ਕਹਿੰਦੇ ਵੀ ਆਪਾਂ ਨੈੱਟ ਤੇ ਪਾਈਏ।
ਹੂੰ
ਮੈਂ ਕਿਹਾ ਨਹੀਂ ਯਾਰ, ਆਪਾਂ ਵੀ ਇੰਨਾ ਨਹੀਂ ਕਰਨਾ ਵੀ ਲੋਕੀ ਗਾਲਾਂ ਕੱਢਣਗੇ, ਲੋਕੀ ਕਹਿਣਗੇ ਵੀ ਆਹ ਸਾਲਾ ਫੁਕਰਾ ਹੀ ਆ, ਫਲਾਨਾ ਧਮਕਾ। ਪਰ ਮੈਂ ਕਹਿੰਦਾ ਨਹੀਂ ਯਾਰ, ਆਪਾਂ ਵੀ ਉਹ ਮਹਾਰਾਜ ਦੀ ਦਇਆ 'ਚ ਹੀ ਰਹਿਣਾ ਜੀ।
ਹੂੰ। ਇਹ ਬਾਈ ਕੱਲੀਆਂ ਬਾਹਾਂ ਨੂੰ ਨਹੀਂ ਲੱਗਦੀ ਜਾਂ ਪੂਰੇ ਸਰੀਰ ਨੂੰ ਨਹੀਂ ਲੱਗਦੀ?
ਨਾ ਪੂਰੇ ਸਰੀਰ ਨੂੰ ਕੋਈ ਵਾਸਤਾ ਹੀ ਨਹੀਂ ਮੈਨੂੰ।
ਅੱਛਾ, ਜਿਵੇਂ ਹੁਣ ਤੁਸੀਂ ਹੂੰ ਹੂੰ।
ਹਾਂ, ਜਮਾਂ ਹੀ ਨਹੀਂ ਆ। ਆਹ ਕੋਈ ਲੀੜੇ ਮੋਟੇ ਨਹੀਂ ਵੀ ਮੇਰੇ, ਵੀ ਲੀੜੇ ਮੋਟੇ ਹੋਣਗੇ, ਲੀੜੇ ਵੀ ਆ ਸਾਦੇ ਜਿਵੇਂ ਆਪ ਆਮ ਪਾਉਣੇ ਗਰਮੀ 'ਚ, ਗਰਮੀ ਵਾਲੇ ਲੀੜੇ ਮੇਰੇ।
ਅੱਛਾ, ਜਿਵੇਂ ਹੁਣ ਤੁਸੀਂ ਡਰਾਈਵਰੀ ਕਰਦੇ ਹੋ ਕਿ ਵੀ ਦੂਰ ਨੂੰ ਵੀ ਨਿਕਲ ਜਾਂਦੇ ਹੋ ਨਾ, ਜਿਵੇਂ ਤੁਸੀਂ ਇੱਕ ਵਾਰ ਦੱਸਦੇ ਵੀ ਕੁੱਲੂ ਮਨਾਲੀ ਗਏ ਸੀ, ਉੱਥੇ ਫਿਰ?
ਹਾਂਜੀ ਹਾਂ। ਗਏ ਸੀਗੇ ਜੀ, ਉੱਥੇ ਕੋਈ ਵਾਸਤਾ ਹੀ ਨਹੀਂ ਗਈ।
ਹੂੰ
ਹਾਂ, ਕੋਈ ਵਾਸਤਾ ਹੀ ਨਹੀਂ। ਅਸੀਂ ਮਣੀਕਰਨ ਗਏ ਸੀਗੇ ਤੇ ਮਨਾਲੀ ਅਸੀਂ ਦੋ ਗੱਡੀਆਂ ਸਾਡੀਆਂ ਹੀ, ਦੋ ਕਾਂਗੜ ਵਾਲਿਆਂ ਦੀਆਂ ਸੀ, ਤੇ ਇਹ ਤਾਂ ਉੱਥੇ ਪਾਣੀ ਨੂੰ ਹੱਥ ਲਾ ਲਾ ਕੇ ਆਏ ਵੇਖ, ਤੇ ਮੈਂ ਨਦੀ 'ਚ ਪਿਆ ਹੀ ਲੰਮਾ।
ਹੂੰ। ਹਾਂ। ਅੱਛਾ, ਉੱਥੇ ਤਾਂ ਬਹੁਤ ਠੰਡ ਆ।
ਹਾਂ ਜੀ ਹਾਂ ਜੀ, ਮੈਂ ਉੱਥੇ ਨਦੀ 'ਚ ਪਿਆ ਲੰਮਾ।
ਹੂੰ। ਕਦੇ ਐਂ ਤਾਂ ਨਹੀਂ ਡਾਕਟਰਾਂ ਨੂੰ ਤਾਂ ਨਹੀਂ ਦਿਖਾਇਆ ਵੀ ਯਾਰ ਵੀ ਕਿਉਂ ਨਹੀਂ ਠੰਡ ਲੱਗ ਰਹੀ ਕਦੇ?
ਨਹੀਂ, ਇਹ ਨਹੀਂ ਮੈਂ ਕੰਮ ਕੀਤਾ ਜੀ। ਮੈਂ ਤੁਹਾਨੂੰ ਕਹਾਂ, ਟੈਸਟ ਟੂਟ ਜੇ ਕਰਾਏ ਆ ਵੀ ਮੈਨੂੰ ਕਹਿੰਦੇ ਵੀ ਤੈਨੂੰ ਕੋਈ ਬਿਮਾਰੀ ਹੋਊਗੀ, ਫਲਾਣੇ ਹੋਊਗੀ, ਤੇ ਟੈਸਟਾਂ 'ਚ ਕੁਛ ਨਹੀਂ ਆਇਆ ਮੇਰਾ, ਨਾ ਕੋਈ ਕੱਲ੍ਹ ਵੀ ਕਰਾਏ ਆ, ਨਾ ਕੋਈ ਸ਼ੂਗਰ, ਨਾ ਕੋਈ ਹੋਰ, ਨਾ ਥਾਇਰਾਇਡ, ਨਾ ਕੋਈ ਚੀਜ਼ ਨਹੀਂ ਆਈ।
ਹੂੰ ਹੂੰ ਹੂੰ। ਅੱਛਾ, ਜਮਾ ਨਾਰਮਲ ਆ।
ਹਾਂ ਜੀ ਹਾਂ।
ਠੀਕ ਆ। ਤੇ ਫਿਰ ਬੱਚੇ ਵੀ ਕਹਿੰਦੇ ਹੋਣਗੇ ਵੀ ਯਾਰ ਵੀ ਹੁਣ ਆਏ ਅੱਧੀਆਂ ਬਾਹਾਂ 'ਚ।
ਬੱਚੇ ਹੁਣ ਕਹਿੰਦੇ ਤਾਂ ਇਹ, ਫਿਰ ਹੁਣ ਫਿਰ ਮੈਨੂੰ ਆਪਦਾ ਹੋ ਜਾਂਦਾ, ਮੈਂ ਕਹਿੰਦਾ ਵੀ ਮੈਨੂੰ ਆਪਦੇ ਹਿਸਾਬ ਤੇ ਚੱਲਣ ਦਿਓ ਤੇ ਵੀ ਤੁਸੀਂ ਆਪਦੇ ਹਿਸਾਬ ਤੇ ਰਹੋ।
ਹਾਂ।
ਉਹ ਤੁਹਾਨੂੰ ਦੱਸੀ ਨਾ, ਬੱਚਿਆਂ ਨੇ ਪੂਰੀਆਂ ਬਾਹਾਂ ਵਾਲੇ ਬਣਾ ਕੇ ਦਿੱਤੇ ਸੀ, ਕਹਿੰਦੇ ਭੈੜੇ ਲੱਗਦੇ ਆ।
ਹੂੰ ਹੂੰ
ਮੈਂ ਕਿਹਾ ਪੁੱਤ ਤੁਹਾਨੂੰ ਲੱਗਦਾ ਭੈੜੇ ਲੱਗਦੇ, ਪਰ ਮੈਨੂੰ ਥੋੜਾ ਜਿਹਾ
ਹੂੰ।
ਮਹਿਸੂਸ ਜਿਹਾ ਹੁੰਦਾ ਵੀ ਮੈਂ ਔਖਾ ਹੁੰਦਾ।
ਅੱਛਾ, ਪੂਰੀ ਬਾਂਹ ਦੇ ਕੱਪੜੇ ਵੀ ਨਹੀਂ ਪਾ ਹੁੰਦੇ।
ਹਾਂ ਜੀ ਹਾਂ।
ਹੂੰ।
ਬਾਕੀ ਆ ਪਜਾਮਾ ਜਿਹਾ ਤਾਂ ਮੈਨੂੰ ਖੁੱਲ੍ਹਾ ਜਿਹਾ ਚਾਹੀਦਾ, ਆ ਭੀੜਾ ਜਿਹਾ ਨਹੀਂ ਚਾਹੀਦਾ।
ਅੱਛਾ, ਖੁੱਲੇ ਡੁੱਲੇ ਕੱਪੜੇ ਚਾਹੀਦੇ।
ਆ ਖੁੱਲ੍ਹੇ ਡੁੱਲੇ ਪਾਉਣ ਨਾਲ ਮੈਂ ਪਹਿਲਾਂ ਤੋਂ ਹੀ ਜਾਂਦੀ ਸ਼ੁਰੂ ਤੋਂ ਮੈਨੂੰ ਖੁੱਲ੍ਹੇ ਡੁੱਲੇ ਦੀ ਆਦਤ ਹੈ।
ਹੂੰ। ਕਿੰਨੇ ਸਾਲ ਹੋ ਗਏ ਫਿਰ ਡਰਾਈਵਰੀ ਕਰਦੇ ਨੂੰ ਜੀ?
ਡਰਾਈਵਰੀ ਤਾਂ ਮਹਾਰਾਜ ਦੀ ਕਿਰਪਾ ਸੱਚਾ ਪਾਤਸ਼ਾਹ ਦੀ ਹੋ ਗਈ ਆ, ਸਮਝ ਲਓ ਉਮਰ ਵਾਂਗੂ ਹੀ ਲੰਘ ਗਈ ਜੀ।
ਅੱਛਾ।
ਹਾਂ ਜੀ, ਹੁਣ ਤਾਂ ਮੋਦੀ ਦੇ ਕਰਕੇ ਬਾਅਦ ਡਰਾਈਵਰੀ ਛੱਡਣੀ ਪੈਣੀ ਆ ਜੀ।
ਅੱਛਾ, ਡਰਾਈਵਰੀ ਦੇ ਕਿਹੋ ਜਿਹੇ ਤਜਰਬੇ ਆ ਫਿਰ ਤੁਹਾਨੂੰ?
ਹਾਂ ਜੀ।
ਮੈਨੂੰ ਲੱਗਦਾ ਘੱਟੋ ਘੱਟ 20-25 ਸਾਲ ਤਾਂ ਹੋ ਹੀ ਗਏ ਹੋਣਗੇ ਆਰਾਮ ਨਾਲ।
ਤਜਰਬੇ ਤੇ ਗੱਲ ਇਉਂ ਜੀ, ਸਾਰੀ ਉਮਰ ਬੰਦਾ ਨਾ ਤਾਂ ਮਿਸਤਰੀ ਬਣੇ ਜੀ, ਨਾ ਬਣੇ ਡਰਾਈਵਰ।
ਹੂੰ।
ਨਵੀਂ ਤੋਂ ਨਵੀਂ ਤਕਨੀਕ ਤੁਰੀ ਜਾਂਦੀ ਹੈ ਜੀ, ਨਵੀਂ ਤੋਂ ਨਵੀਂ ਕਾਢ ਤੁਰੀ ਜਾਂਦੀ ਹੈ ਜੀ।
ਹੂੰ। ਹਾਂ।
ਹੁਣ ਮੰਨ ਲਓ ਤੁਸੀਂ ਆਪਾਂ ਡਰਾਈਵਰ ਸਹੀ ਤੁਰਿਆ ਜਾਂਦਾ, ਮੈਂ ਪੁੱਠੇ ਪਾਸੇ ਦੀ ਕੱਢਤੀ, ਉੱਥੇ ਦੱਸੋ ਕੀ ਡਰਾਈਵਰ ਕਰੂਗਾ ਜੀ।
ਹੂੰ। ਹੂੰ।
ਅੱਜ ਕੱਲ੍ਹ ਆਪਣੇ ਕੋਈ ਹੈ ਹੀ ਨਹੀਂ ਗਾ ਕਿਸੇ ਪਾਸੇ ਵੀ ਡਰਾਈਵਰ ਨੂੰ, ਕਿਸੇ ਪਾਸੇ ਵੀ ਆਏ ਨੂੰ ਵੀ ਮੈਂ ਕੋਈ ਆਏ ਚੱਲੂ, ਜੋ ਮੋਟਰਸਾਈਕਲ ਵਾਲਾ ਆ ਜਾਂਦਾ, ਜਿਹੜਾ ਤੁਰਿਆ ਜਾਂਦਾ ਉਹ ਦੂਜੇ ਪਾਸੇ ਨੂੰ ਹੋ ਜਾਣਾ, ਸਾਈਕਲ ਵਾਲਾ ਦੂਜੇ।
ਹੂੰ।
ਆ ਮੋਬਾਈਲਾਂ ਨਾਲ ਕਰਕੇ ਕੋਈ ਇਹਨਾਂ ਬਸ ਖਤਮ ਆ ਜੀ ਕੰਮ।
ਹੂੰ। ਹੂੰ। ਕਹਿੰਦੇ ਨਾ ਵੀ ਜਿਹੜੇ ਬੱਸਾਂ ਵਾਲੇ ਆ ਤੇ ਟਰੱਕਾਂ ਵਾਲੇ ਆ, ਇਹ ਬਹੁਤ ਐਕਸੀਡੈਂਟ ਕਰਦੇ, ਇਹਨਾਂ ਦੀ ਵਜ੍ਹਾ ਨਾਲ ਹੁੰਦੇ ਆ।
ਹਾਂਜੀ ਹਾਂਜੀ। ਨਹੀਂ ਜੀ ਨਹੀਂ, ਇਹ ਨਹੀਂ ਮੈਂ ਕਹਿ ਸਕਦਾ ਜੀ।
ਹੂੰ।
ਬੱਸ ਦੇ ਹੁਣ ਮਜਬੂਰੀ ਹੈ ਬੱਸ ਦੀ ਭਜਾਉਣੀ ਜੀ।
ਹੂੰ।
ਮਾਲਕ ਬੰਦਾ ਉਹਨੂੰ ਜੇ ਬੰਦਾ ਕਦੇ ਨਹੀਂ ਟਾਈਮ ਤੇ ਲਾਉਂਦਾ, ਮਾਲਕ ਉਹਨੂੰ ਹਟਾ ਦਿੰਦਾ ਹੈ।
ਹੂੰ। ਹਾਂ। ਹੂੰ।
ਉਹ ਦੱਸ ਬੱਚੇ ਕਿੱਥੋਂ ਪਾਲੂਗਾ ਜੀ?
ਹੂੰ।
ਉਹਦੀ ਮਜਬੂਰੀ ਹੈ ਬੱਸ ਭਜਾਉਣ ਦੀ।
ਹੂੰ।
ਕੋਈ ਉਹਨੂੰ ਸ਼ੌਂਕ ਨਹੀਂ, ਕੋਈ ਚਾਅ ਨਹੀਂ, ਕੋਈ ਵਡਿਆਈ ਨਹੀਂ ਉਹਦੀ, ਮੈਂ ਵਡਿਆਈ ਨਾਲ ਭਜਾਉਣਾ ਹੈ, ਉਹਦੀ ਮਜਬੂਰੀ ਹੈ ਜੀ।
ਹੂੰ। ਹੂੰ। ਕਿਹੋ ਜਿਹੇ ਫਿਰ ਤਜਰਬੇ ਹੁੰਦੇ ਆ ਜਦੋਂ ਤੁਸੀਂ ਸਵੇਰੇ ਉੱਠ ਕੇ ਸੈਲਫ ਮਾਰਦੇ ਹੋ, ਤੁਰਦੇ ਹੋ ਹਨਾ, ਉਦੋਂ ਤੋਂ ਲੈ ਕੇ ਸ਼ਾਮ ਤੱਕ ਕਿਹੋ ਜਿਹਾ ਫਿਰ ਰਹਿੰਦਾ ਤੁਹਾਡਾ ਖੱਟਾ ਮਿੱਠਾ ਤਜਰਬਾ?
ਹਾਂਜੀ ਹਾਂਜੀ। ਖੱਟਾ ਮਿੱਠਾ ਜੀ ਆਉਂਦਾ ਜੀ ਆਪਣਾ ਪਤਾ ਗੱਲ ਕੀ ਆ ਵੀ ਆਪਾਂ ਨੂੰ ਸ਼ੁਰੂ ਤੋਂ ਪਹਿਲਾਂ ਤਾਂ ਆਪਣਾ ਤੇਲ ਪਾਣੀ ਚੈੱਕ ਕਰਨ ਦਾ ਹੁੰਦਾ ਜੀ।
ਹੂੰ।
ਤੇਲ ਪਾਣੀ ਚੈੱਕ ਕਰੀਏ, ਸੈਲਫ ਮਾਰ ਲਈਏ, ਟਾਇਰਾਂ ਤੇ ਹਵਾ ਟਾਇਰ ਖੜਕਾਈਏ।
ਹੂੰ।
ਕਈ ਵਾਰੀ ਹੁੰਦਾ ਜੀ ਆਪਾਂ ਹੁਣ ਸੈਲਫ ਮਾਰ ਲਈ, ਤੇਲ ਪਾਣੀ ਚੈੱਕ ਨਹੀਂ ਕੀਤਾ ਹੁੰਦਾ ਜੀ, ਉਵੇਂ ਭਜਾ ਦਿੰਦੇ ਆ, ਟਾਇਰ ਪੈਂਚਰ ਹੁੰਦਾ ਜਾਂ ਕੋਈ ਆਪਣੀ ਗੱਡੀ 'ਚ ਪਾਣੀ ਧਾਣੀ ਨਹੀਂ ਹੁੰਦਾ ਜੀ।
ਹੂੰ। ਹੂੰ। ਹੂੰ।
ਇਹ ਜੇ ਚਾਹੀਦੇ ਤਜਰਬੇ ਇਹਦਾ ਹਰੇਕ ਨੂੰ, ਹੁਣ ਤਾਂ ਹਰੇਕ ਨੂੰ ਹੀ ਪਤਾ ਹੀ ਇਹ ਗੱਲਾਂ ਦਾ, ਪਰ ਵਿੱਚ ਹੈਗੇ ਆ ਮੇਰੇ ਵਰਗੇ ਜੀ।
ਹੂੰ। ਹਾਂ।
ਮੈਂ ਕਿਸੇ ਨੂੰ ਨਹੀਂ ਕਹਿੰਦਾ, ਮੈਂ ਆਪਦੇ ਤੇ ਲਿਆਉਣਾ ਉਹਨਾਂ ਗੱਲ ਜੀ।
ਹਾਂ।
ਮੇਰੇ ਵਰਗੇ ਬਥੇਰੇ ਹੈਗੇ ਆ ਜੀ।
ਹੂੰ।
ਪਹਿਲਾਂ ਤਾਂ ਘਰੋਂ ਹੀ ਲੇਟ ਆਉਣਾ ਹੈ, ਘਰੋਂ ਲੇਟ ਆ ਕੇ ਮੁੜ ਕੇ ਸੈਲਫ ਮਾਰ ਦੇਣੀ, ਭਜਾ ਦੇਣੀ ਹੈ।
ਹੂੰ। ਸਵਾਰੀਆਂ ਦਾ ਕਿਹੋ ਜਿਹਾ ਰਹਿੰਦਾ ਫਿਰ ਤੁਹਾਡੇ ਨਾਲ?
ਸਵਾਰੀਆਂ ਹੀ ਉਹੀ, ਕਈ ਸਵਾਰੀਆਂ ਹੀ ਕਿਹੋ ਜਿਹੀਆਂ ਹੁੰਦੀਆਂ, ਕੋਈ ਕਿਹੋ ਜਿਹੀ ਹੁੰਦੀ ਹੈ ਜੀ।
ਹੂੰ।
ਕੋਈ ਤਾਂ ਮੇਰੇ ਵਰਗਾ ਘਰੋਂ ਲੇਟ ਆਉਂਦਾ ਜੀ, ਬਈ ਕਿੰਨੇ ਟਾਈਮ 'ਚ ਪਹੁੰਚ ਜੇ, ਅੱਜ ਬੈਠਾ ਹੁੰਦਾ ਨਹੀਂ ਸੀਟ ਤੇ, ਪਹਿਲਾਂ ਪਊਗਾ ਜੀ ਕਿੰਨੇ ਵਜੇ ਪਹੁੰਚ ਜਾਊਂਗੇ ਉੱਥੇ।
ਹੂੰ। ਹੂੰ। ਹੂੰ।
ਇਹ ਤਾਂ ਹੁਣ ਪਰਮਾਤਮਾ ਦੇ ਵੱਸ ਹੁੰਦੀ ਜੀ ਪਹੁੰਚਣਾ ਕਰਨਾ ਤਾਂ, ਠੀਕ ਹੈ ਜੀ।
ਹੂੰ।
ਫਿਰ ਜੇ ਹੁਣ ਮੰਨ ਲਓ ਉਹ ਸਵਾਰੀ ਨੂੰ ਟਾਈਮ ਤੇ ਨਹੀਂ ਲਾਉਂਦੇ ਤੇ ਦੂਜੀਆਂ ਸਵਾਰੀਆਂ ਚੜ ਚੜ ਕਰਦੀਆਂ, ਅੱਗ ਲੱਗੀ ਲੱਗ ਜਾਂਦਾ।
ਹੂੰ।
ਤੇ ਜੇ ਉਹਨੂੰ ਨਹੀਂ ਟਾਈਮ ਤੇ ਲਾਉਂਦੇ ਤੇ ਉਹ ਗਾਲਾਂ ਕੱਢਦੀ ਹੈ ਜੀ। ਡਰਾਈਵਰ ਦਾ ਮਹਿਕਮਾ ਹੀ ਚਾਰ ਸਵੇਰੇ ਗਾਲਾਂ ਲੈਣਾ ਹੀ ਆ ਜੀ।
ਅੱਛਾ।
ਕਈ
ਇਹ ਤਾਂ ਜਿਵੇਂ ਕਹਿੰਦੇ ਹੁੰਦੇ ਗਾਵਾਂ 'ਚ ਹੀ ਜੰਮਿਆ ਤੇ ਗਾਵਾਂ 'ਚ ਹੀ ਇਹਨੇ ਮਰਨਾ ਜੀ।
ਅੱਛਾ, ਕਈ ਵਾਰੀ ਤਾਂ ਐਂ ਵੀ ਕਹਿੰਦੇ ਯਾਰ ਕੋਲ ਦੀ ਕੋਈ ਕਿਸੇ ਦੇ ਲੰਘ ਗਿਆ, ਛਿੱਟੇ ਪਾ ਗਿਆ।
ਹਾਂਜੀ। ਹਾਂ ਜੀ ਹਾਂ, ਆਪਾਂ ਮੰਨ ਲਓ ਇੱਥੇ ਪਾਣੀ ਦੇ ਕੋਲੇ ਖੜੇ ਆ, ਮੀਂਹ ਪਿਆ, ਬਾਰਿਸ਼ ਪਈ ਆ ਜਾਂ ਕੁਛ ਵੀ ਆ, ਆਪਾਂ ਪਾਣੀ ਦੇ ਕੋਲੇ ਖੜੇ ਆ ਜੀ।
ਹਾਂ। ਹੂੰ ਹੂੰ
ਹੁਣ ਕੋਈ ਵੀ ਕਾਰ ਵਾਲਾ ਚਾਹੇ ਕੋਈ ਵੀ ਡਰਾਈਵਰ, ਉਹਨੇ ਤਾਂ ਲੰਘਣਾ ਹੀ ਲੰਘਣਾ।
ਹੂੰ
ਛੱਟੇ ਪਾ ਗਿਆ, ਉਹ ਮੇਰਾ ਸਾਲਾ ਛੱਟੇ ਪਾ ਗਿਆ ਉੱਤੇ।
ਹੂੰ
ਜਾਣੀ ਆ ਵੀ ਭੈਣਾਂ ਤੋਂ ਬਗੈਰ ਗੱਲ ਨਹੀਂ ਕਰਦੇ, ਕਹਿੰਦੇ ਵੀ ਗੱਲ ਤੇ ਛੱਟੇ ਪਾ ਗਿਆ। ਹੁਣ ਉਹਦੇ ਨਾਲ ਤਾਂ ਲੰਘਣਾ ਹੀ ਲੰਘਣਾ, ਆਪਾਂ ਪਾਸੇ ਹੋ ਕੇ ਖੜ ਜੀਏ।
ਹੂੰ। ਜਾਣੀ ਡਰਾਈਵਰ 24 ਘੰਟੇ ਲੜਾਈ ਦੇ ਮੂੰਹ 'ਚ ਹੀ ਰਹਿੰਦਾ।
ਮੈਂ ਨਾ ਜੀ 24 ਘੰਟੇ ਨਾ ਜਦੋਂ ਘਰੋਂ ਆ ਗਿਆ, ਬਸ ਸਮਝ ਲਓ ਮੌਤ ਦੇ ਮੂੰਹ ਚ ਆ ਜੀ ਇਹ ਤਾਂ।
ਹੂੰ ਹੂੰ। ਅੱਛਾ।
ਡਰਾਈਵਰ ਇਹੋ ਜਿਹੀ ਚੀਜ਼ ਬਣ ਗਈ, ਇਹਦਾ ਮਜਬੂਰੀ ਬਣ ਗਈ ਸਾਡੀ ਡਰਾਈਵਰੀ ਦੀ।
ਹੂੰ ਹੂੰ ਹੂੰ
ਨਾ ਤਾਂ ਧੰਦਾ ਛੱਡ ਸਕਦੇ ਹਾਂ ਤੇ ਨਾ ਹੋਰ ਕੋਈ ਕਰ ਸਕਦੇ ਹਾਂ, ਹੋਰ ਕੋਈ ਧੰਦਾ ਆਪਾਂ ਕਰ ਨਹੀਂ ਸਕਦੇ ਅਸੀਂ ਵੀ ਜੇ ਆਪਾਂ ਇਹ ਛੱਡ ਕੇ ਹੋਰ ਕੋਈ ਕੰਮ ਕਰ ਲਈਏ।
ਹੂੰ। ਕਈ ਕਹਿੰਦੇ ਨਾ ਡਰਾਈਵਰ ਆ ਜਿਹੜੇ, ਕਹਿੰਦੇ ਨਸ਼ਾ ਪੱਤਾ ਜ਼ਿਆਦਾ ਕਰਦੇ ਆ, ਵੀ ਤਾਂ ਵੀ ਮਾਰ ਦਿੰਦੇ ਆ ਗੱਡੀ।
ਨਹੀਂ ਜੀ ਨਹੀਂ, ਪਹਿਲਾਂ ਤਾਂ ਆਪਦੇ ਆਪ ਮੌਤ 'ਚ ਬੈਠਾ ਜੀ ਉਹ, ਪਿਛਲੇ ਬੰਦੇ ਨੇ ਪਿੱਛੋਂ ਹੀ ਵੱਜਣਗੇ, ਪਹਿਲਾਂ ਤਾਂ ਉਹ ਆਪ ਵੱਜੂ।
ਹਾਂ। ਹੂੰ ਹੂੰ।
ਉਹਦੇ ਆਪਦੇ ਵੀ ਬੱਚੇ ਹੈਗੇ ਆ, ਉਹਦਾ ਆਪਦਾ ਮਾਂ ਪਿਓ ਵੀ ਹੈਗਾ।
ਹਾਂ। ਹੂੰ
ਤੜਕੇ ਜਦੋਂ ਆਉਂਦੇ ਉਹਨੂੰ ਉਡੀਕਦੇ ਵੀ ਮੇਰਾ ਮਾਂ ਵੀ ਸਾਡਾ ਭੈਣ ਭਰਾ ਆਊਗਾ ਜਾਂ ਸਾਡਾ ਮਾਂ ਪਿਓ ਆਊਗਾ, ਸਾਡਾ ਕੋਈ ਨਾ ਕੋਈ ਆਊਗਾ ਘਰੇ।
ਹੂੰ ਹੂੰ
ਠੀਕ ਹੈ, ਉਹਦਾ ਜੀ ਨਹੀਂ ਕਰਦਾ, ਕੋਈ ਨਸ਼ਾ ਨਹੀਂ ਕਰਕੇ ਚਲਾਉਂਦੇ ਜੀ, ਕੁਛ ਨਹੀਂ।
ਹੂੰ
ਹੁਣ ਕਈ ਵਾਰੀ ਤਾਂ ਆਪਣੇ ਅਗਲੇ ਦੀ ਰੋਟੀ ਨਹੀਂ ਖਾਧੀ ਹੁੰਦੀ ਤਾਂ ਆਪਾਂ ਕਹਿੰਦੇ ਡੱਕਿਆ ਬੈਠਾ, ਉਹਦੀ ਮਜਬੂਰੀ ਨਹੀਂ ਵੇਂਦੇ ਜੀ।
ਹੂੰ। ਹਾਂ।